ਪੋਸਟ ਪਾਈ ਗਈ, ਹਾਲਾਂਕਿ ਉਹਦੀ ਕੋਈ ਪੁਸ਼ਟੀ ਨਹੀਂ ਹੋਈ ਕਿ ਉਹ ਪੋਸਟ Lawrence Bishnoi ਦੇ ਵੱਲੋਂ ਹੀ ਪਾਈ ਗਈ ਸੀ ਜਾਂ ਫਿਰ ਕਿਸੇ ਨੇ ਫੇਕ ਅਕਾਊਂਟ ਬਣਾ ਕੇ ਪਾ ਦਿੱਤੀ, ਪਰ ਇਹਦੇ ਤੇ ਜਵਾਬ ਜ਼ਰੂਰ ਦਿੱਤਾ ਪਾਕਿਸਤਾਨ ਦੇ ਡੌਨ Shahzad Bhatti ਨੇ।
ਵੀਡੀਓ ਵਾਇਰਲ ਹੋਈ ਸੀਗੀ ਜਿਹਦੇ ਵਿੱਚ ਈਦ ਦੀ ਮੁਬਾਰਕਬਾਦ ਦੇ ਰਹੇ ਸੀਗੇ Shahzad Bhatti ਨੂੰ Lawrence Bishnoi. Shahzad Bhatti ਨੇ ਇਹ ਜਿਹੜੀ ਧਮਕੀ ਦੇ ਦਿੱਤੀ ਉਧਰਲੇ ਪਾਸਿਓਂ ਕਿ ਅਸੀਂ 1 ਲੱਖ ਦੇ ਬਰਾਬਰ ਇੱਕ ਬੰਦਾ ਮਾਰ ਦਿਆਂਗੇ।
ਕਿਉਂਕਿ Lawrence Bishnoi ਮੰਨਿਆ ਜਾਂਦਾ ਹੈ ਕਿ ਲਾਰੈਂਸ ਗੈਂਗ ਜਿਹੜੀ ਹੈ ਉਹ ਪਾਕਿਸਤਾਨ ਦੇ ਕੋਲੋਂ ਹੀ ਹਾਈਟੈਕ ਵੈਪਨ ਜਿਹੜੇ ਨੇ ਉਹ ਲੈਂਦੇ ਹੁੰਦੇ ਸੀ। Lawrence Bishnoi ਨੇ ਕੁਝ ਦਿਨ ਪਹਿਲਾਂ ਜਦੋਂ ਪਹਿਲਗਾਮ ਹਮਲਾ ਹੋਇਆ ਸੀ, ਅੱਤਵਾਦੀ ਹਮਲਾ ਹੋਇਆ ਸੀ, ਉਸ ਤੋਂ ਬਾਅਦ Lawrence Bishnoi ਨੇ ਟਵੀਟ ਕੀਤਾ ਸੀ, ਕਹਿੰਦਾ ਕਿ ਅਸੀਂ ਹਾਫਿਜ਼ ਸਈਦ ਨੂੰ ਮਾਰਾਂਗੇ। ਉਹ ਹਾਫਿਜ਼ ਸਈਦ ਜਿਹੜਾ 1 ਲੱਖ ਦੇ ਬਰਾਬਰ ਹੈ ਔਰ ਜਿਹੜਾ ਮੁੱਖ ਮਾਸਟਰਮਾਈਂਡ ਮੰਨਿਆ ਜਾ ਰਿਹਾ ਪਹਿਲਗਾਮ ਹਮਲੇ ਦਾ। ਸੋ ਉਹ ਇੱਕ ਪੋਸਟ ਪਾਈ ਗਈ, ਹਾਲਾਂਕਿ ਉਹਦੀ ਕੋਈ ਪੁਸ਼ਟੀ ਨਹੀਂ ਹੋਈ ਕਿ ਉਹ ਪੋਸਟ Lawrence Bishnoi ਦੇ ਵੱਲੋਂ ਹੀ ਪਾਈ ਗਈ ਸੀ ਜਾਂ ਫਿਰ ਕਿਸੇ ਨੇ ਫੇਕ ਅਕਾਊਂਟ ਬਣਾ ਕੇ ਪਾ ਦਿੱਤੀ, ਪਰ ਇਹਦੇ ਤੇ ਜਵਾਬ ਜ਼ਰੂਰ ਦਿੱਤਾ ਪਾਕਿਸਤਾਨ ਦੇ ਡੌਨ Shahzad Bhatti ਨੇ। ਤੁਹਾਨੂੰ ਯਾਦ ਹੋਵੇਗਾ ਉਹੀ Shahzad Bhatti ਜਿਹਨੇ ਵੀਡੀਓ ਕਾਲ ਕੀਤੀ ਸੀਗੀ Lawrence Bishnoi ਦੇ ਨਾਲ। Shahzad Bhatti ਕਹਿ ਰਿਹਾ ਕਿ ਜੇ ਗੱਲ ਮੇਰੇ ਦੇਸ਼ ਤੇ ਆ ਗਈ ਹੈ ਫਿਰ ਮੈਂ ਵੀ ਚੁੱਪ ਨਹੀਂ ਬੈਠੂੰਗਾ, ਫਿਰ ਮੈਂ ਵੀ ਤੇਰੇ ਰਾਜ਼ ਖੋਲੂੰਗਾ। ਜੀ
ਬਿਲਕੁਲ ਜੀ, ਕਿਤੇ ਨਾ ਕਿਤੇ ਅਜਿਹੇ ਜਿਹੜੇ ਹੁੰਦੇ ਨੇ ਲੋਕ ਸਰਗਰਮ ਰਹਿੰਦੇ ਨੇ ਹਰ ਦੇਸ਼ ਦੇ ਵਿੱਚ ਹੀ। ਤੁਹਾਨੂੰ ਵੈਸੇ Lawrence Bishnoi ਦੀ ਗੱਲ ਕੀਤੀ ਜਾਵੇ ਤਾਂ ਫਿਲਹਾਲ ਜੇਲ੍ਹ ਦੇ ਵਿੱਚ ਬੰਦ ਹੈ। ਪਿੱਛੇ ਜੇ ਇੱਕ ਬੜੀ ਵੀਡੀਓ ਵਾਇਰਲ ਹੋਈ ਸੀਗੀ ਜਿਹਦੇ ਵਿੱਚ ਈਦ ਦੀ ਮੁਬਾਰਕਬਾਦ ਦੇ ਰਹੇ ਸੀਗੇ Shahzad Bhatti ਨੂੰ Lawrence Bishnoi. ਉਦੋਂ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਕਿ ਇਸ ਤਰ੍ਹਾਂ ਦੇ ਨਾਲ ਮੋਬਾਈਲ ਕਿਵੇਂ ਚਲਾਇਆ ਜਾ ਸਕਦਾ, ਜੇਲ੍ਹ ਦੇ ਵਿੱਚੋਂ ਮੋਬਾਈਲ ਕਿਵੇਂ ਵਰਤ ਲਿਆ। Shahzad Bhatti ਨਾਲ ਗੱਲ ਹੋ ਰਹੀ ਹੈ। ਪਿੱਛੇ ਜੇ ਇੱਕ ਜਲੰਧਰ ਦੇ ਨੇੜੇ ਸ਼ਾਇਦ ਕੋਈ ਗ੍ਰਨੇਡ ਹਮਲਾ ਹੋਇਆ ਸੀ ਤਾਂ ਉਸ ਹਮਲੇ ਦੇ ਵਿੱਚ ਵੀ ਜਿਹੜੀ ਜ਼ਿੰਮੇਵਾਰੀ ਸੀਗੀ ਉਹ ਕਹਿੰਦੇ Shahzad Bhatti ਨੇ ਲੈ ਲਈ ਸੀ। ਤੇ ਹੁਣ ਆਪਸ ਦੇ ਵਿੱਚ ਸੰਬੰਧ ਠੀਕ ਸੀਗੇ, ਪਰ Shahzad Bhatti ਨੇ ਇਹ ਜਿਹੜੀ ਧਮਕੀ ਦੇ ਦਿੱਤੀ ਉਧਰਲੇ ਪਾਸਿਓਂ ਕਿ ਅਸੀਂ 1 ਲੱਖ ਦੇ ਬਰਾਬਰ ਇੱਕ ਬੰਦਾ ਮਾਰ ਦਿਆਂਗੇ, ਤਾਂ ਉਹਦੇ ਉੱਤੇ Shahzad Bhatti ਨੇ ਵੀ ਕਹਿ ਦਿੱਤਾ ਹੈ ਕਿ ਅਸੀਂ ਵੀ ਫਿਰ ਮੂੰਹ ਤੋੜ ਜਵਾਬ ਦਿਆਂਗੇ। ਜੀ
ਬਿਲਕੁਲ ਸੰਧੂ ਸਾਹਿਬ, Shahzad Bhatti ਹਰਾਂ ਨੇ ਜਿਹੜਾ ਜ਼ਿਕਰ ਕੀਤਾ, ਕਹਿੰਦੇ Sidhu Moosewala ਕਤਲਕਾਂਡ ਤੇ ਬਾਬਾ ਸਿੱਦੀਕੀ ਦਾ ਜਿਹੜਾ ਤੁਸੀਂ ਮਰਡਰ ਕੀਤਾ, ਰਾਜ਼ ਇਹਦੇ ਅਸੀਂ ਜ਼ਰੂਰ ਖੋਲਾਂਗੇ। ਕਹਿੰਦੇ ਹੁਣ ਦੋਸਤੀ ਖਤਮ। Lawrence Bishnoi ਨੂੰ ਸਿੱਧੇ ਸਪਸ਼ਟ ਸ਼ਬਦਾਂ ਦੇ ਵਿੱਚ ਕਹਿਤਾ ਕਿ ਹੁਣ ਦੋਸਤੀ ਖਤਮ, ਜੇ ਗੱਲ ਦੇਸ਼ ਤੇ ਆ ਗਈ ਹੈ ਤਾਂ ਫਿਰ ਅਸੀਂ ਵੀ ਚੁੱਪ ਨਹੀਂ ਬੈਠਾਂਗੇ। ਹੁਣ ਵੇਖਦੇ ਹਾਂ ਇਹ ਜਿਹੜੀ ਵਾਰ ਹੈ ਇਹਨਾਂ ਦੀ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਸ਼ੁਰੂ ਹੋਈ ਹੈ, ਇਹਦਾ ਕੀ ਨਤੀਜਾ ਨਿਕਲਦਾ ਹੈ, ਕਿਉਂਕਿ Lawrence Bishnoi ਮੰਨਿਆ ਜਾਂਦਾ ਹੈ ਕਿ ਲਾਰੈਂਸ ਗੈਂਗ ਜਿਹੜੀ ਹੈ ਉਹ ਪਾਕਿਸਤਾਨ ਦੇ ਕੋਲੋਂ ਹੀ ਹਾਈਟੈਕ ਵੈਪਨ ਜਿਹੜੇ ਨੇ ਉਹ ਲੈਂਦੇ ਹੁੰਦੇ ਸੀ। ਭਾਵੇਂ Sidhu Moosewala ਕਤਲਕਾਂਡ ਹੋਵੇ, ਭਾਵੇਂ ਬਾਬਾ ਸਿੱਦੀਕੀ ਕਤਲਕਾਂਡ ਹੋਵੇ, ਉਹਨਾਂ ਦੇ ਵਿੱਚ ਜਿਹੜੇ ਵੈਪਨ ਯੂਜ਼ ਕੀਤੇ ਗਏ ਸੀ ਆਏ ਤਾਂ ਉਧਰੋਂ ਹੀ ਸੀਗੇ।
ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤਾਂ ਇਹ ਵੀ ਪੁਸ਼ਟੀ ਹੋ ਜੂਗੀ ਕਿ ਵਾਕਈ Shahzad Bhatti ਨੇ ਇਹ ਜੋ ਬਿਆਨ ਦਿੱਤਾ ਹੈ, ਉਹਦਾ ਆਪਦਾ ਬਿਆਨ ਹੈ ਜਾਂ ਫਿਰ ਮਿੱਥਿਆ ਘੜਿਆ ਬਿਆਨ ਕੋਈ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤਾ ਗਿਆ ਹੈ। ਸੋ ਆਉਣ ਵਾਲੇ ਸਮੇਂ 'ਚ ਵੇਖਦੇ ਹਾਂ ਕੀ ਹੁੰਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।